ਤੁਸੀਂ ਵੇਖ ਰਹੇ ਹੋ TEHLKA PUNJAB, ਮੈਂ ਹਾਂ ਵਿਜੇਪਾਲ ਸਿੰਘ ਤੇਜੀ। TEHLKA PUNJAB ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਸਾਰੀ ਦੁਨੀਆ ਦੇ ਵਿੱਚ ਕੀਤਾ ਇਹ ਕੁਝ ਖਾਸ ਪੰਜਾਬੀਆਂ ਨੇ, ਸੁਰਖ ਲਹੂ ਨਾਲ ਲਿਖਿਆ ਇਤਿਹਾਸ ਪੰਜਾਬੀਆਂ ਨੇ। ਗਊ ਗਰੀਬ ਦੀ ਰੱਖਿਆ ਲਈ ਸੰਗਰਾਮ ਪੰਜਾਬੀ ਨੇ, ਰਹੂ ਚਮਕਦਾ ਦੁਨੀਆ ਉੱਤੇ ਨਾਮ ਪੰਜਾਬੀ ਏ। ਸੋ ਮਾਂ ਖੇਡ ਕਬੱਡੀ ਜਿੰਦਾਬਾਦ, ਮਾਂ ਪੰਜਾਬੀ ਬੋਲੀ ਜਿੰਦਾਬਾਦ। ਜਿੱਥੇ ਕਿ ਅੱਜ ਕਬੱਡੀ ਫਡਰੇਸ਼ਨ ਆਫ ਕੁਆਲਾਲੰਪੁਰ ਮਲੇਸ਼ੀਆ ਦੇ ਬੈਨਰ ਦੇ ਹੇਠ ਇੱਕ ਮਹਾਨ ਕਬੱਡੀ ਕੁੰਭ, ਜੋ ਕਿ ਮਲੇਸ਼ੀਆ ਦੀ ਧਰਤੀ, ਜਿੱਥੇ ਕਿ ਬ੍ਰਿਕਫੀਲਡ ਦੀ ਗਰਾਊਂਡ ਦੇ ਵਿੱਚ ਬਹੁਤ ਹੀ ਸ਼ਾਨੋ ਸ਼ੌਕਤ ਨਾਲ ਕਰਵਾਇਆ ਜਾ ਰਿਹਾ ਹੈ, ਜਿੱਥੇ ਕਿ ਇੰਟਰਨੈਸ਼ਨਲ ਖਿਡਾਰੀ ਇਸ ਖੇਡ ਮੈਦਾਨ ਦੇ ਵਿੱਚ ਆਪਣੀ ਕਲਾ ਦੇ ਜੌਹਰ ਵਿਖਾਉਂਦੇ ਨੇ, ਆਪਣੇ ਕਬੱਡੀ ਦੇ ਪ੍ਰਦਰਸ਼ਨ ਕਰਕੇ ਦਰਸ਼ਕਾਂ ਦਾ ਦਿਲ ਜਿੱਤਦੇ ਨੇ। ਉੱਥੇ ਕਿ ਫੈਡਰੇਸ਼ਨ ਵੱਲੋਂ ਬਹੁਤ ਹੀ ਪੁਖਤਾ ਪ੍ਰਬੰਧ ਕਰਕੇ ਜਿੱਥੇ ਪੂਰੇ ਹਿੰਦੁਸਤਾਨ ਤੋਂ ਅਰੇਂਜਮੈਂਟ ਕੀਤਾ ਹੋਇਆ ਹੈ, ਜਿੱਥੇ ਕਿ ਇੱਥੇ ਅੱਜ ਦੇ ਇਸ ਕਬੱਡੀ ਦੇ ਮੁੱਖ ਬੁਲਾਰੇ ਉਹ ਵੀ ਉਹਨਾਂ ਨੇ ਇੰਡੀਆ ਤੋਂ ਬੁਲਾ ਕੇ ਦਰਸ਼ਕਾਂ ਦੇ ਪ੍ਰਬੰਧ ਕੀਤਾ ਹੈ। ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ ਕਬੱਡੀ ਦੇ ਮੁੱਖ ਬੁਲਾਰੇ ਸੋ ਸਤਪਾਲ ਖਡਿਆਲ ਜੀ। ਉਹਨਾਂ ਨਾਲ ਗੱਲ ਕਰਾਂਗੇ ਕਿ ਅੱਜ ਕਿਹੋ ਜਿਹਾ ਟੀਮਾਂ ਦਾ ਮੁਕਾਬਲਾ ਹੈ ਤੇ ਇੰਡੀਆ ਤੇ ਇੱਥੇ ਮਲੇਸ਼ੀਆ ਦੀ ਧਰਤੀ ਉੱਤੇ ਜੋ ਕਬੱਡੀ ਦਾ ਮਹਾਕੁੰਭ ਹੋਣ ਜਾ ਰਿਹਾ, ਉਸ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ TEHLKA TV ਦੇ ਸਾਰੇ ਜਿਹੜੇ ਵਿਊਅਰਜ਼ ਨੇ ਉਹਨਾਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ। ਕਬੱਡੀ ਫੈਡਰੇਸ਼ਨ ਮਲੇਸ਼ੀਆ ਵੱਲੋਂ ਇਹ ਬਹੁਤ ਵਧੀਆ ਕਬੱਡੀ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ ਔਰ ਬਹੁਤ ਚੋਟੀ ਦੇ ਪਲੇਅਰ ਪਾਕਿਸਤਾਨ ਤੋਂ, ਇੰਡੀਆ ਤੋਂ ਇੱਥੇ ਆਏ ਹੋਏ ਨੇ। ਬੜੇ ਖੂਬਸੂਰਤ ਪ੍ਰਬੰਧ ਨੇ ਜਿਹੜੇ ਇਹਨਾਂ ਭਰਾਵਾਂ ਨੇ ਕੀਤੇ ਨੇ ਫੈਡਰੇਸ਼ਨ ਵੱਲੋਂ ਔਰ ਬਹੁਤ ਕਾਂਡ ਸਵੇਰ ਤੋਂ ਹੀ, ਆਪਾਂ ਕੱਲ੍ਹ ਤੋਂ ਵੇਖ ਰਹੇ ਹਾਂ, ਅੱਜ ਸਵੇਰ ਤੋਂ ਕੁਝ ਜ਼ਿਆਦਾ ਬਹੁਤ ਕਾਂਟੇ ਦੇ ਮੈਚ ਹੋ ਰਹੇ ਨੇ, ਜਿਹਦਾ ਦਰਸ਼ਕ ਬਹੁਤ ਆਨੰਦ ਲੈ ਰਹੇ ਨੇ। ਤੁਸੀਂ ਦੇਖ ਹੀ ਰਹੇ ਹੋ ਵੀ ਕਿਵੇਂ ਹੁੱਲੇ ਹੁਲਾਰੇ ਨੇ ਗਰਾਊਂਡ ਦੇ ਵਿੱਚ ਕਬੱਡੀ ਦੇ ਔਰ ਬੜੇ ਫਸਵੇਂ ਮੈਚ, ਇੱਕ ਇੱਕ ਦੋ ਦੋ ਨੰਬਰਾਂ ਦੇ ਮੈਚ ਜਿਹੜੇ ਖੇਡੇ ਜਾ ਰਹੇ ਨੇ। ਤੇ ਸਾਰਿਆਂ ਨੂੰ ਮੁਬਾਰਕਾਂ ਨੇ ਵੀ ਮਲੇਸ਼ੀਆ ਦੇ ਵਿੱਚ ਵੀ ਕਬੱਡੀ ਜਿਹੜੀ ਬਹੁਤ ਵੱਡੇ ਪੱਧਰ ਤੇ ਹੋਣ ਲੱਗ ਗਈ ਹੈ, ਕਿਉਂਕਿ ਜਿਹੜੇ ਖਿਡਾਰੀ ਕੈਨੇਡਾ, ਅਮਰੀਕਾ, ਇੰਗਲੈਂਡ ਜਾਂ ਕਿਤੇ ਹੋਰ ਨਹੀਂ ਜਾ ਸਕਦੇ, ਉਹਨਾਂ ਨੂੰ ਮਲੇਸ਼ੀਆ ਕਬੱਡੀ ਫੈਡਰੇਸ਼ਨ ਇੱਥੇ ਮੌਕਾ ਦਿੰਦੀ ਹੈ ਖੇਡਣ ਦਾ ਤੇ ਉਹਨਾਂ ਦੀ ਇੱਥੋਂ ਇੰਟਰਨੈਸ਼ਨਲ ਪੱਧਰ ਦੀ ਸ਼ੁਰੂਆਤ ਹੋ ਜਾਂਦੀ ਹੈ।
ਸੋ ਇਸ ਤੋਂ ਇਲਾਵਾ ਤੁਸੀਂ ਵੱਖ-ਵੱਖ ਮੁਲਕਾਂ ਦੇ ਵਿੱਚ ਹੋਰ ਵੀ ਜਾ ਕੇ ਕਬੱਡੀ ਮੈਚਾਂ ਦੇ ਬੁਲਾਰੇ ਬਣੇ ਹੋਗੇ। ਅੱਜ ਇੱਥੇ ਡਿਫਰੈਂਟ ਕੀ ਲੱਗਦਾ ਤੁਹਾਨੂੰ?
ਡਿਫਰੈਂਟ ਭਾਜੀ, ਮੈਂ ਸਾਰੇ ਗਿਆ Canada, Pakistan, New Zealand, Manila, Dubai, ਪਰ ਇੱਥੇ ਇਹ ਵੀ ਇੱਥੇ ਟੀਮਾਂ ਬਹੁਤ ਜ਼ਿਆਦਾ ਨੇ, ਬੜੀਆਂ ਟੀਮਾਂ ਇੱਥੇ। ਅੱਜ ਇਹ ਪਹਿਲੀ ਵਾਰ ਹੋ ਰਿਹਾ ਕਿ 18 ਟੀਮਾਂ ਇੱਥੇ ਖੇਡ ਰਹੀਆਂ ਨੇ, ਇੱਕ ਇੱਕ ਕਲੱਬ ਕੋਲੇ ਦੋ ਦੋ ਟੀਮਾਂ ਨੇ ਔਰ ਪਾਕਿਸਤਾਨ ਤੇ ਇੰਡੀਆ ਦੇ ਵਿੱਚੋਂ ਭਰਪੂਰ ਗਿਣਤੀ ਦੇ ਵਿੱਚ ਪਲੇਅਰ ਇੱਥੇ ਆਏ ਹੋਏ ਨੇ, ਜਿਸ ਕਰਕੇ ਜਿਹੜਾ ਕਰਾਊਡ ਹੈ ਅੱਜ ਤੁਸੀਂ ਬਹੁਤ ਜ਼ਿਆਦਾ ਦੇਖ ਰਹੇ ਹੋ। ਇਹ ਪਹਿਲਾ ਮੌਕਾ ਵੀ ਕਿਸੇ ਬਾਹਰਲੇ ਮੁਲਕ ਦੇ ਵਿੱਚ ਇੱਕ ਫੈਡਰੇਸ਼ਨ ਕੋਲੇ 18 ਟੀਮਾਂ ਖੇਡ ਰਹੀਆਂ ਹੋਣ ਔਰ 2 ਦਿਨ ਲਗਾਤਾਰ ਮੈਚ ਹੋ ਰਹੇ ਹੋਣ।
18 ਟੀਮਾਂ ਦੇ ਕੱਲ੍ਹ ਵੀ ਮੈਚ ਹੋਏ ਨੇ ਤੇ 18 ਦੇ ਅੱਜ ਵੀ ਮੈਚ ਹੋਏ ਨੇ।
ਸੋ ਤੁਸੀਂ ਕਬੱਡੀ ਨੂੰ ਬਹੁਤ ਹੀ ਨੇੜਿਓਂ ਤੱਕਦੇ ਹੋ, ਕਬੱਡੀ ਦੇ ਪੂਰੇ ਤੁਸੀਂ ਥੰਮ੍ਹ ਹੋ। ਸੋ ਅੱਜ ਦੇ ਦਿਨ ਤੇ ਤੁਹਾਡੇ ਵੱਲੋਂ ਕੀ ਮੈਸੇਜ ਹੈ ਖੇਡ ਪ੍ਰੇਮੀਆਂ ਨੂੰ, ਕਬੱਡੀ ਦਰਸ਼ਕਾਂ ਨੂੰ?
ਕਬੱਡੀ ਦੇ ਖੇਡ ਪ੍ਰੇਮੀਆਂ ਨੂੰ ਇਹੀ ਹੈ ਜੀ, ਆਪਾਂ ਪੰਜਾਬੀ ਆਂ, ਜਿੱਥੇ ਵੀ ਗਏ ਆਂ, ਆਪਾਂ ਆਪਣੀ ਖੇਡ, ਆਪਣਾ ਵਿਰਸਾ, ਆਪਣੀ ਵਿਰਾਸਤ ਨਾਲ ਲੈ ਕੇ ਗਏ ਆਂ। ਸਾਰੇ ਪਿਆਰ ਦੇ ਨਾਲ ਰਿਹਾ ਕਰੋ। ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਨੇ ਉਹਨਾਂ ਨੂੰ ਭੁਲਾ ਕੇ ਆਪਾਂ ਨੂੰ ਪੰਜਾਬੀਅਤ ਲਈ, ਆਪਣੀ ਕੌਮ ਲਈ, ਆਪਣੀ ਕੌਮ ਦੀਆਂ ਖੇਡਾਂ ਲਈ, ਸੱਭਿਆਚਾਰ ਲਈ, ਆਪਣੀ ਬੋਲੀ ਲਈ ਕੰਮ ਕਰਨਾ ਚਾਹੀਦਾ ਹੈ ਤੇ ਸਾਨੂੰ ਸਾਰਿਆਂ ਨੂੰ ਇਕੱਠੇ ਰਹਿਣਾ ਚਾਹੀਦਾ ਹੈ।
ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਬਹੁਤ ਹੀ ਸਤਿਕਾਰਯੋਗ ਜੋ ਕਿ ਸਤਪਾਲ ਖੰਡਿਆਲ ਜੀ, ਜਿਹੜੇ ਕਿ ਉਚੇਚੇ ਤੌਰ ਤੇ ਇਸ ਟੂਰਨਾਮੈਂਟ ਦੀ ਕਮੈਂਟਰੀ ਕਰਨ ਲਈ ਇੱਥੇ ਆਏ ਹੋਏ ਹਨ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਜੀ ਆਇਆਂ ਨੂੰ, ਮਲੇਸ਼ੀਆ ਵਿੱਚ welcome, ਬਹੁਤ ਬਹੁਤ ਧੰਨਵਾਦ। ਮਲੇਸ਼ੀਆ ਦੀ ਤਰਫੋਂ ਜੋ ਕਿ ਕਬੱਡੀ ਦਾ ਮਹਾਕੁੰਭ ਅੱਜ ਬ੍ਰਿਕਫੀਲਡ ਦੀ ਗਰਾਊਂਡ ਦੇ ਵਿੱਚ ਜੋ ਕਿ ਸ਼ਾਨੋ ਸ਼ੌਕਤ
ਵਾਲੇ ਦਾ ਉਚੇਚੇ ਤੌਰ ਤੇ ਧੰਨਵਾਦ ਹੈ। ਮੁਕਾਬਲਾ ਹੋਵੇ ਤੇ ਨੰਬਰ ਰੇਡਰ ਦਾ। ਨੰਬਰ ਧਾਵੀ ਦਾ, ਕਾਲਾ ਕੋਟ ਫੱਤੇ ਵਾਲਾ, ਬਠਿੰਡੇ ਵਾਲਾ। ਬਠਿੰਡੇ ਦੇ ਸੁੱਖੀ ਕੋਟ ਫੱਤਾ, ਦਿਲਬਾਗ ਬਠਿੰਡੇ ਵਾਲਾ 100 ਦੇ।
ਪਿਛਲੇ ਮੈਚ ਦਾ ਜਿਹੜਾ ਪੁਆਇੰਟ ਹੋਲਡ ਤੇ ਸੀ, ਉਹ ਰੈਫਰੀ ਕਹਿੰਦੇ ਨੇ ਆ ਕੇ ਜੀ, ਰੈਫਰੀ ਡਿਸੀਜਨ ਹੈ।
ਮੈਂ ਇਹਨਾਂ ਨੂੰ ਫੜ ਲੈਣਾ।
ਵਿਕਾਸ ਬੱਟ ਦਾ ਸਨਮਾਨ। ਵਿਕਾਸ ਬੱਟ ਪਾਕਿਸਤਾਨ ਦੇ ਲਹਿੰਦੇ ਪੰਜਾਬ ਤੋਂ ਬਹੁਤ ਵੱਡਾ ਨਾਮ ਹੈ, ਵੱਡੇ ਵੀਰ ਦਾ ਸਨਮਾਨ।
ਲਾਲਾ ਲਾਲਾ ਹੋ ਗਈ ਹੈ, ਲਾਲਾ ਲਾਲਾ ਹੋ ਗਈ ਹੈ। ਹੱਲ ਸੀ ਘਰੋਂ ਘਰੀ ਤੋਰ ਤੇ ਸੁੱਚਾ ਤੇ ਮੱਲ ਸੀ। ਲਾਲਾ ਲਾਲਾ ਹੋ ਗਈ, ਖਾੜਾ ਗਿਆ ਹੱਲ ਸੀ। ਉਧਰ ਰੋਹਿਤ ਤੇ ਮਿੰਟੂ ਵੱਲੋਂ ਜਿੰਨੇ ਜੱਫੇ ਲੱਗਣਗੇ, ਤਿੰਨ ਜੱਫੇ ਲਗਾਤਾਰ ਲਾਉਂਦੇ ਨੇ ਸ਼ਾਨੇ ਪੰਜਾਬ ਦੇ।
ਮਹਿਮਾਨਾਂ ਵੱਲੋਂ ਵਿਕਾਸ ਬੱਟ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਬਹੁਤ ਸਤਿਕਾਰ ਦੇ ਯੋਗ ਵੀਰ ਨੇ, ਵੱਡੇ ਭਰਾਵਾਂ ਦਾ ਧੰਨਵਾਦ ਕਰਦੇ ਆ, ਕਿਉਂਕਿ ਵੀਰਾਂ ਦਾ ਪਿਆਰ ਹੈ ਤੇ ਉਹ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ।
ਬਾਕੀ ਸਾਰੇ ਵੀਰਾਂ ਦਾ ਧੰਨਵਾਦ ਹੈ ਵੀ ਅਗਲਾ ਮੈਚ ਵੀ ਇੱਕ ਵਾਰ ਦੱਸ ਦਈਏ ਆਪਾਂ, ਤਾਂ ਜੋ ਅਗਲੀਆਂ ਟੀਮਾਂ ਵੀ ਜਿਹੜੀਆਂ ਤਿਆਰ ਰਹਿਣਗੀਆਂ।
ਆਹ ਸਨਮਾਨ ਕਰਾ ਦੀ, 1 ਮਿੰਟ ਦਾ ਸਮਾਂ ਦੇ ਦੀ ਵੀਰੇ। ਵੱਡੇ ਵੀਰ ਟੋਕੇ ਦਾ ਸਨਮਾਨ।
ਫੈਡਰੇਸ਼ਨ ਆਫ ਕੁਆਲਾਲੰਪੁਰ ਦੀ ਤਰਫੋਂ
500 ਦੀ ਨਗਦ ਰਾਸ਼ੀ ਦੇ ਨਾਲ ਸਨਮਾਨ ਕੀਤਾ ਜਾ ਰਿਹਾ ਹੈ। ਟੋਕਾ।
ਪਾਕਿਸਤਾਨ, ਇੰਡੀਆ ਤੋਂ ਖਿਡਾਰੀ ਆ ਕੇ ਇਸ ਗਰਾਊਂਡ ਦੇ ਵਿੱਚ ਜਿਨ੍ਹਾਂ ਨੇ ਕਿ
ਵਿਕਾਸ ਬੱਟ, ਵਿਕਾਸ ਬੱਟ ਦਾ ਮਾਨ ਸਨਮਾਨ।
ਕੀ ਕਹਿਣਾ ਚਾਹੋਗੇ ਅੱਜ ਦੇ ਮੌਕੇ ਤੇ?
ਸਨਮਾਨ ਇਧਰ ਵਿਸ਼ੇਸ਼ ਸਨਮਾਨ ਬੌਲੀ ਅਰਕੜੀ ਕਬੱਡੀ ਖਿਡਾਰੀ ਦਾ ਸ਼ੀਰੇ ਭਦੌੜ ਤੇ ਮਨੂ ਸੇਖੇ ਵੱਲੋਂ ਵੱਡੇ ਫੋਨ ਦੇ ਨਾਲ ਲਾਈਵ ਦੇ ਕੈਮਰੇ ਦੇ ਸਾਹਮਣੇ ਕੀਤਾ ਜਾ ਰਿਹਾ। ਇਧਰ ਆਓ ਬਈ, ਇਧਰਲੇ ਪਾਸੇ ਆਓ, ਲਾਈਵ ਦੇ ਕੈਮਰੇ ਦੇ ਸਾਹਮਣੇ।
ਆਏ ਨੇ, ਵੇਖ ਕੇ ਬਹੁਤ ਖੁਸ਼ੀ ਹੋਈ ਹੈ। ਸਾਰੀ ਇੰਤਜ਼ਾਮੀਆ ਦਾ ਬਹੁਤ ਬਹੁਤ ਸ਼ੁਕਰੀਆ।
ਬੌਲੀ, ਤੈਨੂੰ ਮੁਬਾਰਕਬਾਦ ਹੈ ਵੀਰੇ।
Thank you very
ਸ਼ੀਰੇ ਭਦੌੜ ਦਾ, ਮਨੂ ਸੇਖੇ ਦਾ ਧੰਨਵਾਦ।
ਅੱਜ ਦੇ ਦਿਨ ਤੇ ਖਿਡਾਰੀਆਂ ਨੂੰ, ਇੰਡੀਆ ਦੇ ਖਿਡਾਰੀਆਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ?
ਕਾਲੇ ਟੀਮਾਂ ਸਾਈਡਾਂ ਲਵਾਈ
ਮਾਸ਼ਾਅੱਲਾ, ਬਹੁਤ ਚੰਗਾ ਤੇ ਵਧੀਆ ਲੱਗਿਆ ਇੱਥੇ ਆ ਕੇ ਜਨਾਬ, ਔਰ ਇਹਨਾਂ ਨੇ ਜਿਹੜੀ ਸਾਨੂੰ ਰਿਸਪੈਕਟ ਦਿੱਤੀ ਹੈ, ਉਸ ਤੋਂ ਇਲਾਵਾ ਜਿਤਨੇ ਵੀ ਸਾਥੀ ਆਏ ਨੇ, ਮਾਸ਼ਾਅੱਲਾ, ਇੱਕ ਬਹੁਤ ਅੱਛਾ ਇੱਕ ਜਾਂਦਾ ਹੈ ਦੋਵਾਂ ਕੰਟਰੀਆਂ ਵਾਸਤੇ, ਲਹਿੰਦੇ ਪੰਜਾਬ ਔਰ ਚੜ੍ਹਦੇ ਪੰਜਾਬ ਵਾਸਤੇ, ਕਿਉਂਕਿ ਇਹੋ ਜਿਹੀਆਂ ਐਕਟੀਵਿਟੀਜ਼ ਹੋਣੀਆਂ ਚਾਹੀਦੀਆਂ ਨੇ ਜਿਹਦੀ ਵਜ੍ਹਾ ਤੋਂ ਮੁਆਸ਼ਰੇ 'ਚ ਮਨਸ਼ਿਆਤ ਔਰ ਇਸ ਕਿਸਮ ਦੇ
ਇੱਧਰ ਸਾਡੇ ਕਹਿੰਦੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਜਿਹੜਾ ਖੇਡ ਦੇ ਮੈਦਾਨ ਦੇ ਅੰਦਰ ਕੀਤਾ ਗਿਆ। ਬਹੁਤ ਵੱਡਾ ਧੰਨਵਾਦ ਹੈ। ਇਸ ਤੋਂ ਬਾਅਦ ਗੁਲਾਬ ਸਿੰਘ ਟੋਟੇ ਦਾ ਸਨਮਾਨ। ਸਾਡੇ ਮਨਪ੍ਰੀਤ ਚਾਹ ਦਾ, ਬਾਜਵਾ ਸਾਹਿਬ ਦਾ, ਸਾਬੀ ਬਾਈ ਦਾ, ਸੰਦੀਪ ਬਾਈ ਦਾ, ਗੁਰਚਰਨ ਮੋਗੇ ਦਾ ਧੰਨਵਾਦ ਹੈ।
ਅਫਸਰਾ ਹੋਲਡਿੰਗ ਇਸ ਚੀਜ਼ ਨੂੰ ਪੂਰਾ ਸਪੋਰਟ ਕਰਦੀ ਹੈ ਔਰ ਸਾਡੀ ਪੂਰੀ ਟੀਮ ਇਸ ਚੀਜ਼ ਦੀ ਸਪੋਰਟਰ ਹੈ।
ਪਿਛਲੇ ਮੈਚ ਦਾ ਰਿਜ਼ਲਟ ਹੈ ਜੀ, ਚੜ੍ਹਦੀ ਕਲਾ ਟੀਮ 31 ਬਲੂ ਦੇ ਨੰਬਰ 15.5, ਮੀਰੀ ਪੀਰੀ ਦੇ 21 ਨੰਬਰ ਰਹੇ ਆ।
ਤੌਰ ਤੇ ਦਿੱਤਾ ਹੈ ਕਿ ਬਹੁਤ ਬਹੁਤ ਜੋ ਕਿ ਖਿਡਾਰੀਆਂ ਨੇ
ਗੁਲਾਬ ਸਿੰਘ ਟੋਕਾ ਜੀ ਆ ਕੇ ਮਾਨ ਸਨਮਾਨ ਲੈ ਲੈਣ। ਗੁਲਾਬ ਸਿੰਘ ਟੋਕਾ 500 ਦੇ ਨਾਲ ਸਤਿਕਾਰ ਦੇ ਯੋਗ।
ਸਾਫ਼ ਹੋ ਗਿਆ ਔਰ ਪਰਮਾਤਮਾ ਦੀ ਕਿਰਪਾ ਵੱਡੀ ਹੋ ਗਈ ਹੈ। ਲਓ ਕਬੱਡੀ ਪਾਉਂਦੇ ਨੇ ਮੁੰਡਾ ਬੱਟੂ 4 ਵਰ 4 ਸਾਹਮਣੇ, ਜਾਫੀ ਚਾਰ ਹੈ। ਅੱਜ ਇਕੱਠ ਵੀ ਬਾਹਲਾ ਹੈ ਤੇ ਰੇਡਾਂ ਵੀ ਚੜ੍ਹ ਚੜ੍ਹ ਕੇ ਪੈਂਦੀਆਂ। ਤੇ ਹੁਣ ਦੇਖਾਂਗੇ ਕਿਹੜੇ ਜਾਫੀ ਨੇ ਜੱਫਾ ਲਾ ਕੇ ਖੇਡ ਦੇ ਮੈਦਾਨ ਵਿੱਚ ਬੱਲੇ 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 ਬੱਲੇ। ਓਏ ਕਾਲਜ ਦਾ ਜੱਫਾ ਕਿਵੇਂ ਲੱਗਿਆ? ਤਾੜੀਆਂ, ਤਾੜੀਆਂ, ਤਾੜੀਆਂ।
ਤਾੜੀਆਂ ਵੱਜੀਆਂ, ਤਾੜੀਆਂ ਵੱਜੀਆਂ।
ਉਹ ਤੇ ਚੱਲ ਜਾ ਭਾਜੀ, ਉਹ ਤੇ ਚੱਲ ਜਾ।
ਮੈਂ ਚੋਟੀ ਦਾ ਗੱਲ ਆ ਗਿਆ ਰਾਜਾ, 50 ਸੈਆਮ ਜੱਟ ਦੇ ਆ ਤੇ 100 ਸਾਰੀ ਕਲੱਬ ਦਾ ਗੋਪੀ ਸ਼ਾਹ ਮਰਾਜੇ ਬਿਰਕਲਾ ਦੇ ਗਰੁੱਪ USA ਦਾ। ਆਓ ਸਾਹਮਣੇ ਵੀਰ। ਲਓ ਜੀ, ਪਾਸੇ ਜੱਫਾ ਚੋਟੀ ਦਾ,
ਇੱਕ ਵਾਰੀ ਤਾੜੀ ਮਾਰ ਦਿਓ ਯਾਰ। ਐਨ ਅੱਗੇ ਬੱਲੇ ਬੱਲੇ ਕਰਵਾਤੀ ਹੈ। ਨਾਲ ਹੀ ਅਗਲੇ ਮੈਚ ਦੇ ਲਈ ਮੀਰੀ ਪੀਰੀ ਕਲੱਬ ਬਲੂ ਤੇ ਬਾਬਾ ਦੀਪ ਸਿੰਘ।